ਰੜੀ। ਸਵੇਰ ਦਾ ਲਗਾਤਾਰ ਮੀਂਹ ਪੈ ਰਿਹਾ ਸੀ। ਹੇਮੂ ਹਿਰਨ ਦਾ ਘਰ ਤੇਜ਼ ਮੀਂਹ ਕਾਰਨ ਅਚਾਨਕ ਢਹਿ ਗਿਆ। ਉਸ ਦੇ ਬੱਚੇ ਛੋਟੇ ਸਨ। ਕਿਸੇ ਤਰ੍ਹਾਂ ਉਹ ਰੁੱਖ ਦੀ ਓਟ ਵਿੱਚ ਬੱਚਿਆਂ ਅਤੇ ਪਤਨੀ ਨੂੰ ਲੈ ਕੇ ਮੀਂਹ ਦੇ ਰੁਕਣ ਦੀ ਉਡੀਕ ਕਰਦਾ ਰਿਹਾ। ਫਿਰ ਜਿਵੇਂ ਹੀ ਮੀਂਹ ਰੁਕਿਆ ਤਾਂ ਉਹ ਕਿਸੇ ਸੁਰੱਖਿਅਤ ਟਿਕਾਣੇ ਦੀ ਭਾਲ ਵਿੱਚ ਪਰਿਵਾਰ ਸਮੇਤ ਨਿਕਲਿਆ। ਛੇਤੀ ਹੀ ਉਸ ਦੀ ਨਜ਼ਰ ਅਜਿਹੀ ਥਾਂ ਉੱਤੇ ਪਈ ਜੋ ਸਿਰ ਛੁਪਾਉਣ ਲਈ ਠੀਕ ਸੀ। ਉਸ ਨੇ ਸੁੱਖ ਦਾ ਸਾਹ ਲਿਆ। ਬੱਚਿਆਂ ਨੂੰ ਕਾਫ਼ੀ ਭੁੱਖ ਲੱਗੀ ਸੀ। ਇਸ ਲਈ ਹੇਮੂ ਨੇ ਹਿਰਨੀ ਨੂੰ ਆਖਿਆ ਕਿ ਉਹ ਬੱਚਿਆਂ ਦੀ ਸੰਭਾਲ ਕਰੇ ਅਤੇ ਉਹ ਭੋਜਨ ਲੈ ਕੇ ਆਉਂਦਾ ਹੈ। ਜਿਵੇਂ ਹੀ ਹੇਮੂ ਬਾਹਰ ਜਾਣ ਲੱਗਿਆ ਤਾਂ ਉਸ ਦੀ ਨਜ਼ਰ ਸਾਹਮਣੇ ਆਉਂਦੇ ਸ਼ੇਰ ਉੱਤੇ ਪਈ। ਉਹ ਜਾਣਦਾ ਸੀ ਕਿ ਜੇ ਉਹ ਬੱਚਿਆਂ ਸਮੇਤ ਉੱਥੋਂ ਦੌੜਨ ਦੀ ਕੋਸ਼ਿਸ਼ ਕਰੇਗਾ ਤਾਂ ਸ਼ੇਰ ਉਹਨਾਂ ਨੂੰ ਵੇਖ ਲਵੇਗਾ ਅਤੇ ਬੱਚਿਆਂ ਨੂੰ ਜ਼ਰੂਰ ਦਬੋਚ ਲਵੇਗਾ। ਸ਼ੇਰ ਨੂੰ ਸਾਹਮਣੇ ਤੋਂ ਚਕਮਾ ਦੇਣਾ ਸੌਖਾ ਨਹੀਂ ਸੀ। ਹਿਰਨੀ ਨੇ ਵੀ ਜਦੋਂ ਸ਼ੇਰ ਨੂੰ ਆਪਣੇ ਵੱਲ ਆਉਂਦੇ ਦੇਖਿਆ ਤਾਂ ਉਸ ਨੂੰ ਵੀ ਬੱਚਿਆਂ ਦੀ ਚਿੰਤਾ ਸਤਾਉਣ ਲੱਗੀ। ਮੌਤ ਕਾਫ਼ੀ ਕਰੀਬ ਸੀ। ਹੁਣ ਕੀ ਕੀਤਾ ਜਾਵੇ? ਉਹ ਬੱਚਿਆਂ ਸਮੇਤ ਇੰਨੀ ਜਲਦੀ ਇੱਥੋਂ ਨਿਕਲ ਨਹੀਂ ਸਕਦੇ ਸੀ। ਹੇਮੂ ਥਰ-ਥਰ ਕੰਬਦਾ ਹੋਇਆ ਰੈਡੀ ਪਤਨੀ ਦੇ ਮੂੰਹ ਵੱਲ ਦੇਖਣ ਲੱਗਿਆ। ਫਿਰ ਉਸ ਦੀ ਪਤਨੀ ਨੇ ਉਸ ਦੇ ਕੰਨ ਵਿੱਚ ਕੁਝ ਆਖਿਆ। ਜਿਵੇਂ ਹੀ ਸ਼ੇਰ ਉਹਨਾਂ ਦੇ ਨੇੜੇ ਆਇਆ ਤਾਂ ਛੁਪੇ ਹੋਏ ਹਿਰਨ ਅਤੇ ਹਿਰਨੀ ਯੋਜਨਾ ਤਹਿਤ ਆਪਸ ਵਿੱਚ ਉੱਚੀ ਆਵਾਜ਼ ਵਿੱਚ ਗੱਲਾਂ ਕਰਨ ਲੱਗ ਪਏ ਡੰਡੀ। ਹਿਰਨੀ ਨੇ ਆਵਾਜ਼ ਬਦਲ ਕੇ ਕਿਹਾ, "ਮੈਂ ਤੁਹਾਨੂੰ ਕਦੋਂ ਦੀ ਆਖ ਰਹੀ ਹਾਂ ਕਿ ਮੀਂਹ ਰੁਕ ਗਿਆ ਹੈ ਡੰਡੀ। ਬੱਚੇ ਭੁੱਖੇ ਹਨ। ਤੁਸੀਂ ਹੁਣ ਜਾਓ ਅਤੇ ਕਿਸੇ ਸ਼ੇਰ ਜਾਂ ਬਘਿਆੜ ਨੂੰ ਮਾਰ ਕੇ ਲੈ ਆਓ ਤਾਂ ਜੋ ਉਹਨਾਂ ਦਾ ਮਾਸ ਖਾ ਕੇ ਬੱਚਿਆਂ ਦੀ ਭੁੱਖ ਪੂਰੀ ਹੋਵੇ ਡੰਡੀ। ਇਹ ਗੱਲ ਸੁਣ ਕੇ ਸ਼ੇਰ ਇੱਕਦਮ ਉੱਥੇ ਹੀ ਰੁਕ ਗਿਆ ਡੰਡੀ। ਫਿਰ ਸੋਚਣ ਲੱਗਿਆ ਕਿ ਅਜਿਹਾ ਕਿਹੜਾ ਜਾਨਵਰ ਇਸ ਥਾਂ ਉੱਤੇ ਬੈਠਾ ਹੈ ਜਿਹੜਾ ਸ਼ੇਰ ਦਾ ਸ਼ਿਕਾਰ, ਯਾਨੀ ਉਸ ਦਾ ਮਾਸ ਆਪਣੇ ਬੱਚਿਆਂ ਨੂੰ ਖੁਆਉਣਾ ਚਾਹੁੰਦਾ ਹੈ ਪ੍ਰਸ਼ਨ ਚਿੰਨ੍ਹ। ਮਾਸ ਤਾਂ ਪਿਆ ਹੈ, ਇਹ ਬੱਚਿਆਂ ਨੂੰ ਖੁਆ ਦੇ। ਹਿਰਨ ਨੇ ਵੀ ਆਪਣੀ ਆਵਾਜ਼ ਵਿੱਚ ਪਰਿਵਰਤਨ ਕਰਦਿਆਂ ਗੱਲ ਜਾਰੀ ਰੱਖੀ ਡੰਡੀ। ਇਹ ਮਾਸ ਤਾਂ ਬਾਸੀ ਐ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਬੱਚੇ ਬਾਸੀ ਚੀਜ਼ ਨਹੀਂ ਖਾਂਦੇ ਡੰਡੀ। ਉਹਨਾਂ ਨੂੰ ਤਾਂ ਤਾਜ਼ਾ ਸ਼ੇਰ ਦਾ ਮਾਸ ਚਾਹੀਦੈ ਡੰਡੀ। ਹੁਣ ਤੁਸੀਂ ਆਲਸ ਛੱਡੋ ਅਤੇ ਕਿਸੇ ਤਕੜੇ ਸ਼ੇਰ ਨੂੰ ਮਾਰ ਕੇ ਲੈ ਆਓ ਡੰਡੀ। ਵੈਸੇ ਵੀ ਮੀਂਹ ਰੁਕ ਗਿਆ ਹੈ ਡੰਡੀ। ਸਭ ਜਾਨਵਰ ਖੁੱਲ੍ਹੇਆਮ ਇੱਧਰ-ਉੱਧਰ ਘੁੰਮ ਰਹੇ ਹੋਣਗੇ ਡੰਡੀ। ਤੁਹਾਨੂੰ ਸ਼ਿਕਾਰ ਲੱਭਣ ਦੀ ਲੋੜ ਵੀ ਨਹੀਂ ਪੈਣੀ।